ਅੱਜ ਅੱਜ ਡੀਸੀ ਸਾਹਿਬ ਨੂੰ ਅਸੀਂ ਮੰਗ ਪੱਤਰ ਦਿੱਤਾ, ਜੋ ਬੰਗਲਾਦੇਸ਼ ਵਿੱਚ ਹਿੰਦੂਆਂ ਔਰ ਹਿੰਦੁਸਤਾਨੀਆਂ ਤੇ ਜਿਹੜੇ ਗੈਰ ਮੁਸਲਿਮ ਲੋਕ ਆ, ਉੱਥੇ ਅੱਤਿਆਚਾਰ ਹੋ ਰਿਹਾ ਸਰਕਾਰ ਦੀ ਸ਼ਹਿ ਤੇ, ਜਿਹੜੀ ਉੱਥੇ ਬੰਗਲਾਦੇਸ਼ 'ਚ ਮੌਜੂਦਾ ਸਰਕਾਰ ਆ, ਉਸ ਸਬੰਧ ਵਿੱਚ ਆਪਾਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇਹ 'ਚ ਦਖਲ ਦੇਣ ਲਈ ਕਿ ਜੋ ਹਿੰਦੁਸਤਾਨੀਆਂ ਤੇ ਅੱਤਿਆਚਾਰ ਹੋ ਰਿਹਾ ਵਾ, ਇਹਨੂੰ ਰੋਕਿਆ ਜਾਵੇ, ਹਿੰਦੁਸਤਾਨ ਇਹ 'ਚ ਦਖਲ ਕਰੇ।
ਕਿਸ ਮੰਗ ਲਈ?
ਔਰ ਅਸੀਂ ਪੂਰੇ ਵਰਲਡ ਨੂੰ ਅਪੀਲ ਕਰਦੇ ਹਾਂ ਇਨਸਾਨੀਅਤ ਦੇ ਨਾਤੇ ਕਿ ਇਸ ਦਖਲ ਕਰਕੇ ਇਸ ਨਾਇਨਸਾਫ਼ ਨੂੰ ਰੋਕਿਆ ਜਾਵੇ। ਇਹ ਸਾਰਾ ਮੰਗ ਪੱਤਰ ਸਾਰੇ ਹਿੰਦੂ ਜਥੇਬੰਦੀਆਂ ਵੱਲੋਂ ਦਿੱਤਾ ਗਿਆ ਵਾ। ਇਹ ਸਾਰਾ ਇਸ ਦਾ ਜੋ ਵੀ ਸਾਰਾ ਸਹਿਯੋਗ ਸਾਡੇ ਸ਼ਾਰਦਾ ਜੀ, ਗੋਪਾਲ ਸ਼ਾਰਦਾ ਜੀ, ਇਹਨਾਂ ਨੇ ਸਾਰਿਆਂ ਨੂੰ ਫੋਨ ਕਰਕੇ ਇਕੱਠਾ ਕੀਤਾ ਤੇ ਅੱਜ ਅਸੀਂ ਸਾਰੇ ਹਿੰਦੂ ਸੰਗਠਨ ਤੇ ਇਕੱਠੇ ਹੋਏ, ਡੀਸੀ ਸਾਹਿਬ ਨੂੰ ਇਸ ਸੰਬੰਧ ਵਿੱਚ ਆਪਾਂ ਮੰਗ ਪੱਤਰ ਦਿੱਤਾ।
ਜਸਵਿੰਦਰ ਜੀ, ਤੁਸੀਂ ਕੀ ਕਹਿੰਦੇ?
ਜਿੱਦਾਂ ਕਿ ਬੰਗਾਲ ਦੇ ਵਿੱਚ ਹਿੰਦੂਆਂ ਤੇ ਅੱਤਿਆਚਾਰ ਹੋਇਆ, ਉਸੇ ਸਬੰਧ ਦੇ ਵਿੱਚ ਅੱਜ ਨਵਾਂ ਸ਼ਹਿਰ ਦੀਆਂ ਸਮੂਹ ਜਥੇਬੰਦੀਆਂ, ਹਿੰਦੂ ਜਥੇਬੰਦੀਆਂ ਨੇ ਇੱਕ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਕਿ ਜਿੰਨਾ ਵੀ ਹੋ ਸਕਦਾ ਪੰਜਾਬ ਦੇ ਵਿੱਚ ਜਿਹੜਾ ਬੰਗਾਲ ਦੀ ਤਰ੍ਹਾਂ ਕਿ ਪੰਜਾਬ ਦੇ ਵਿੱਚ ਵੀ ਕੋਈ ਇਸ ਤਰ੍ਹਾਂ ਦੀ ਘਟਨਾ ਨਾ ਘਟੇ, ਇੱਕ ਉਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾਵੇ। ਔਰ ਦੂਸਰਾ ਅਸੀਂ ਪੀਐਮ ਸਾਹਿਬ ਨੂੰ ਵੀ ਇਹ ਬੇਨਤੀ ਕਰਦੇ ਹਾਂ ਕਿ ਜਿਹੜੇ ਬੰਗਲਾਦੇਸ਼ ਦੇ ਨਾਲ ਜਿਹੜੇ ਖਿਡਾਰੀ ਹੈਗੇ ਆ, ਬੰਗਲਾਦੇਸ਼ ਦੇ ਭਾਰਤ ਵਿੱਚ ਖੇਡਣ ਆਉਂਦੇ ਹੈਗੇ ਜਾਂ ਉਹਨਾਂ ਨੂੰ ਆਈਪੀਐਲ ਦੇ ਬੰਗਲਾਦੇਸ਼ ਉਹਨਾਂ ਤੇ ਬੈਨ ਲਗਾਇਆ ਜਾਵੇ।
ਰਾਠੌਰ ਸਾਹਿਬ, ਤੁਸੀਂ?
ਜੈਕਾਰਾ ਵੀਰ ਬਜਰੰਗੀ।
ਹਰ ਹਰ ਮਹਾਦੇਵ।
ਅੱਜ ਅਸੀਂ ਜ਼ਿਲ੍ਹਾ ਨਵਾਂਸ਼ਹਿਰ ਦੇ ਵਿੱਚ ਸਮੂਹ ਹਿੰਦੂ ਜਥੇਬੰਦੀਆਂ ਦੇ ਨੁਮਾਇੰਦੇ ਸਾਡੇ ਪ੍ਰਧਾਨ ਗੋਪਾਲ ਸ਼ਰਮਾ ਜੀ ਦੀ ਦੇਖ ਰੇਖ ਵਿੱਚ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਹੈ ਤੇ ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਅਪੀਲ ਹੈ ਕਿ ਜੋ ਬੰਗਲਾਦੇਸ਼ ਦੇ ਵਿੱਚ ਮੁਹੰਮਦ ਯੂਨੁਸ ਦੀ ਸਰਕਾਰ ਹੈ, ਜਦ ਦੀ ਇਹ ਸਰਕਾਰ ਆਈ ਹੈ, ਲਗਾਤਾਰ ਜਿਹੜੇ ਸਾਡੇ ਉੱਥੇ ਭਾਰਤ ਵੰਡ ਸਮੇਂ ਕੁਝ ਹਿੰਦੂ ਰਹਿ ਗਏ ਆ, ਆਏ ਦਿਨ ਉਹਨਾਂ ਤੇ ਅੱਤਿਆਚਾਰ ਹੋ ਰਿਹਾ ਹੈ, ਬੱਚੀਆਂ ਦਾ ਸ਼ੋਸ਼ਣ ਹੋ ਰਿਹਾ ਹੈ, ਔਰਤਾਂ ਦਾ ਸ਼ੋਸ਼ਣ ਹੋ ਰਿਹਾ ਹੈ ਤੇ ਨੌਜਵਾਨਾਂ ਨੂੰ ਜਿੰਦਾ ਜਲਾਇਆ ਜਾ ਰਿਹਾ। ਜਿਵੇਂ ਕਿ ਪਿੱਛੇ ਦੇਖਣ ਆਇਆ, ਦੀਪੂ ਚੰਦਰ ਦਾਸ ਨੂੰ ਭੀੜ ਨੇ ਇਕੱਤਰਿਤ ਕਰਕੇ ਅੱਗ ਲਾ ਕੇ ਉਹਨੂੰ ਸਾੜ ਦਿੱਤਾ। ਇਹੋ ਜਿਹੀ ਘਿਨਾਉਣੀ ਹਰਕਤ ਕਿਤਾਬਾਂ 'ਚ ਤਾਂ ਸੁਣਦੇ ਸੀਗੇ, ਪਰ ਇਹ ਦੇਖਣ ਨੂੰ ਜਾਂ ਸੁਣਨ ਨੂੰ ਹੁਣ ਤਾਜ਼ਾ ਫਿਰ ਮਿਲੀ ਹੈ। ਇੱਦਾਂ ਦੀ ਨਿਰਦਈ ਘਟਨਾ, ਉਹ ਨਿਰਦਈ ਲੋਕ, ਉਹਨਾਂ ਦਾ ਖਾਤਮਾ ਕਰਨ ਲਈ, ਮੈਂ ਤਾਂ ਖਾਤਮਾ ਕਹੂੰਗਾ, ਕਰਨ ਲਈ ਅਸੀਂ ਪ੍ਰਧਾਨ ਨਰਿੰਦਰ ਮੋਦੀ ਜੀ ਨੂੰ ਅਪੀਲ ਕਰਦੇ ਹਾਂ ਕਿ ਆਪਣੀ ਮਿਲਟਰੀ ਭੇਜ ਕੇ ਜਾਂ ਫੋਰਸ ਲਾ ਕੇ ਇੱਦਾਂ ਦੇ ਲੋਕਾਂ ਨੂੰ ਦਾ ਸਫਾਇਆ ਕੀਤਾ ਜਾਵੇ, ਤਾਂ ਜੇ ਸਾਡੇ ਲੋਕਾਂ ਨੂੰ ਉੱਥੇ ਹਿੰਦੂ ਕੌਮ ਨੂੰ ਆਸ਼ਵਾਸਨ ਹੋਵੇ ਕਿ ਸਾਡੇ ਜਿਹੜੇ ਭਾਰਤੀ ਹਿੰਦੂ ਲੋਕ ਸਾਡੇ ਲਈ ਚਿੰਤਿਤ ਹੈ, ਉਹ ਸਾਡੀ ਚਿੰਤਾ ਕਰਦੇ ਆ, ਸਾਡੀ ਜਾਨ ਮਾਲ ਦੀ ਰਾਖੀ ਵਾਸਤੇ ਪ੍ਰਦਰਸ਼ਨ ਕਰਦੇ ਆ ਤੇ ਭਾਰਤ ਸਰਕਾਰ ਨੂੰ ਅਪੀਲ ਕਰਦੇ ਆ। ਤੇ ਮੈਂ ਦੁਬਾਰਾ ਫਿਰ ਕਹੂੰਗਾ, ਸਮੂਹ ਭਾਰਤ ਦੇਸ਼ ਵਾਸੀਆਂ ਨੂੰ ਇਕੱਠੇ ਹੋ ਕੇ ਭਾਰਤ ਨਰਿੰਦਰ ਮੋਦੀ ਜੀ ਨੂੰ ਆਪਣੇ ਆਪਣੇ ਤਰੀਕੇ ਨਾਲ ਅਪੀਲ ਕੀਤੀ ਜਾਵੇ ਤਾਂ ਜੋ ਸਾਡਾ ਜਿਹੜਾ ਬੰਗਲਾਦੇਸ਼ ਦੇ ਵਿੱਚ ਹਿੰਦੂ ਆ ਸੁਰੱਖਿਅਤ ਰਹਿ ਸਕੇ। ਜੈ ਹਿੰਦ, ਜੈ ਭਾਰਤ।
ਸ਼ਾਰਦਾ ਜੀ।
ਨਹੀਂ ਨਹੀਂ।
ਆਜੋ ਆਓ।
ਕੁਲਦੀਪ ਜੀ।
ਅੱਜ ਦੇ ਇਸ ਜੋ ਹਿੰਦੂ ਸਮਾਜ ਵੱਲੋਂ ਇਕੱਠ ਕੀਤਾ ਗਿਆ, ਇਹਦਾ ਮੈਂ ਆਪਣਾ ADC ਸਾਹਿਬ ਨੂੰ ਅਸੀਂ ਮੰਗ ਪੱਤਰ ਦਿੱਤਾ। ਮੰਗ ਪੱਤਰ ਦੇ ਰਾਹੀਂ ਪ੍ਰਧਾਨ ਮੰਤਰੀ ਜੋ ਸਾਡੇ ਦੇਸ਼ ਦੇ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਅਸੀਂ ਅਪੀਲ ਕੀਤੀ ਮੰਗ ਪੱਤਰ ਦੇ ਰਾਹੀਂ ਕਿ ਜੋ ਕੁਛ ਦੇਖੋ, ਹਰ ਕਿਸੇ ਨੂੰ, ਹਰ ਇਨਸਾਨ ਨੂੰ ਕਿਤੇ ਵੀ ਦੁਨੀਆ 'ਚ ਰਹਿਣ ਦਾ ਅਧਿਕਾਰ ਆ, ਚਾਹੇ ਉਹ ਕਿਸੇ ਵੀ ਧਰਮ ਜਾਤ ਦਾ ਹੋਵੇ, ਪਰ ਜੇ ਉਹਨਾਂ ਦੀ ਸੁਰੱਖਿਆ ਨਿਸ਼ਚਿਤ ਕਰਨਾ ਵੀ ਉੱਥੇ ਦੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ। ਇਸੇ ਤਰ੍ਹਾਂ ਮਤਲਬ ਜੋ ਕੁਛ ਉੱਥੇ ਬੰਗਲਾਦੇਸ਼ 'ਚ ਹੋਇਆ ਜਾਂ ਕਿਤੇ ਵੀ ਕਿਤੇ ਕੋਈ ਘੱਟ ਗਿਣਤੀ 'ਚ ਹੈਗਾ ਤਾਂ ਉਹਦੀ ਸੁਰੱਖਿਆ ਦੀ ਜ਼ਿੰਮੇਵਾਰੀ ਪ੍ਰਸ਼ਾਸਨ ਨੂੰ ਆਪਣੇ ਵੱਲੋਂ ਪੂਰੀ ਉਸ ਚੀਜ਼ ਲਈ ਸੁਚੱਜਾ ਰਹਿਣਾ ਚਾਹੀਦਾ। ਅਤੇ ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ ਮੰਗ ਕਰਦੇ ਹਾਂ ਕਿ ਜੋ ਬੰਗਲਾਦੇਸ਼ ਦੇ ਵਿੱਚ ਹੋਇਆ, ਉਹਦੇ ਵਿੱਚ ਮਤਲਬ ਉਹ ਆਪਣੇ ਸਮਾਜ ਨੂੰ ਇਕੱਤਰਤਾ ਕਰਦੇ ਹੋਏ ਉੱਥੇ ਦੇ ਵਿੱਚ ਜੋ ਹਿੰਦੂਆਂ ਦੇ ਉੱਪਰ ਅੱਤਿਆਚਾਰ ਹੋ ਰਹੇ ਆ, ਉਹਦੇ 'ਤੇ ਪ੍ਰਤੀਬੰਧ ਲਗਾਉਣ ਲਈ ਜੋ ਵੀ ਬਣਦੀ ਯੋਗਿਆ ਕਾਰਵਾਈ ਹੋਵੇ, ਉਹ ਜਲਦ ਤੋਂ ਜਲਦ ਕੀਤੀ ਜਾਵੇ। ਧੰਨਵਾਦ ਜੀ।